ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਤਾਜ਼ੀ ਸੂਈ ਗਾਂ, ਠੀਕ ਹੈ ਜੀ, ਇੱਕ ਸੂਣ ਵਾਲੀ ਆ ਤੇ ਤਿੰਨ ਵੱਛੀਆਂ, ਠੀਕ ਹੈ ਨਾ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਈ ਜੀ ਦਾ ਨੰਬਰ ਆਪਾਂ ਲਾਵਾਂਗੇ ਭਰਾ ਸਕਰੀਨ ਤੇ, ਠੀਕ ਹੈ ਨਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਕਮਲਪ੍ਰੀਤ ਜੀ, ਪਿੰਡ ਸਹਿਣਾ ਜੀ, ਜ਼ਿਲ੍ਹਾ ਬਰਨਾਲਾ ਬਾਈ।
ਪਿੰਡ? ਹਾਂਜੀ, ਠੀਕ ਹੈ ਜੀ। ਹਾਂਜੀ, ਪਹਿਲੀ ਵੈੜ ਦੀ ਜਾਣਕਾਰੀ ਦਿਓ ਜੀ।
ਪਹਿਲੀ ਵੈੜ ਜੀ ਪਲੂਣ ਸੂੰਦੀ ਹੈ ਜੀ, ਮੂੰਹੋਂ ਚਾਰ ਦੰਦ ਆ, ਇੱਕ ਤੇ ਦੋ ਦਿਨ ਬਾਕੀ ਹੈ ਜੀ ਹਜੇ ਇਹਦੇ ਵੱਛੀ ਦੇ।
ਹਾਂਜੀ ਹਾਂਜੀ, ਠੀਕ ਹੈ, ਇੱਕ ਦੋ ਦਿਨ, ਦੋ ਦਿਨ ਬਾਕੀ।
ਹਾਂ, ਸੀਲ ਠੰਡੀ ਹੈ ਬਾਈ ਜੀ। ਹਾਂਜੀ, ਕੁਆਲਿਟੀ ਕੁਆਲਿਟੀ ਬਹੁਤ ਆ ਵੱਛੀ ਦੀ, ਕੱਲੇ ਸਿੰਗ ਸਿੰਗ ਹੀ ਆ ਵੱਛੀ ਦੇ।
ਠੀਕ ਠੀਕ ਹੈ ਜੀ, ਠੀਕ ਹੈ। ਰੇਟ ਭਰਾ ਜਾਇਜ਼ ਆ?
ਰੇਟ ਇਹਦਾ ਜੀ ਕਰਾਉਣ ਨੂੰ ਜਿਹੜਾ ਮਰਜ਼ੀ 55,000 ਦੀ ਵੱਛੀ ਦੇ ਦਾਂਗੇ ਬਾਈ ਜੀ।
ਠੀਕ ਹੈ ਜੀ, ਤੋਰ ਦੋ ਭਰਾ, ਲਓ ਭਰਾ ਚੈੱਕ ਕਰ ਸਕਦੇ ਹੋ, ਜਿਵੇਂ ਮਰਜ਼ੀ ਠੰਡੀ ਸੀਲ ਆ, ਦੇਖੋ। ਲਓ ਜੀ,
ਮੈਂ ਤੋਰ ਦੇ।
ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਜਿੱਥੇ ਮੇਲਾ ਜਿਹਾ ਲੱਗਦਾ ਬਾਈ ਦਾ ਘਰ ਉੱਥੇ ਹੀ ਆ, ਠੀਕ ਹੈ ਨਾ।
ਚਲੋ,
ਬੀਬੜੀਆਂ ਮਾਈ ਕੋਲ ਬਾਈ ਦਾ ਘਰ ਆ, ਠੀਕ ਹੈ ਨਾ। ਵੱਧ ਜਾਣਕਾਰੀ ਫੋਨ ਤੇ ਵੀ ਲੈ ਸਕਦੇ ਹੋ ਬਾਈ ਨੂੰ। ਮੋੜ ਲਓ ਭਰਾ, ਲਿਓ ਜੀ। ਬਹੁਤ ਸੋਹਣੀ ਆ ਲੇਵਾ ਲੂਵਾ ਕਰਮਾਂ ਵਾਲੇ ਦਾ, ਦੇਖ ਸਕਦੇ ਲਓ ਜੀ, ਚੰਗੀ ਪਲੀ ਪਲੋਸੀ ਆ, ਸਿੰਗ ਜ਼ਰੂਰ ਹੈਗੇ ਭਰਾ।
ਸੀਲ ਠੰਡੀ ਆ ਬਾਈ, ਜਿਵੇਂ ਮਰਜ਼ੀ ਆ ਤੂੰ ਫੇਰ ਚੱਲੋ।
ਰੇਟ ਵੀ ਬਾਈ ਨੇ ਬਿਲਕੁਲ ਜਾਇਜ਼ ਕੀਤਾ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਤੋਰਾ ਤਾਰਾ ਕਰਮਾਂ ਵਾਲੀ ਦਾ, ਠੀਕ ਹੈ ਜੀ। ਲਓ ਜੀ, ਬੰਦ ਲਓ ਜੀ, ਕੱਦ ਬੈੜ ਰੰਗ ਪ੍ਰਿੰਟ ਬਹੁਤ ਸੋਹਣਾ, ਠੀਕ ਹੈ ਜੀ। ਦੁਬਾਰੇ ਫਿਰ ਚੈੱਕ ਕਰ ਲਓ, ਥਣ ਚਾਰ ਇੱਕੋ ਜਿਹੇ ਆ, ਠੀਕ ਹੈ ਜੀ। ਠੀਕ ਹੈ ਜੀ ਬਾਈ। ਹਾਂਜੀ ਬਾਈ, ਦੂਜੀ ਗਾਂ ਦੀ ਦੱਸੋ ਜੀ ਜਾਣਕਾਰੀ।
ਇਹ ਸਾਹੀਵਾਲ ਆ ਜੀ, ਇਹ ਵੀ ਪਹਿਲਣ ਸੂਈ ਵੀ ਆ, ਮੂੰਹੋਂ ਇਹ ਵੀ ਚਾਰ ਦੰਦ ਆ ਜੀ।
ਹਾਂਜੀ, ਚਾਰ ਦੰਦ,
ਅੱਜ ਤੀਜਾ ਦਿਨ ਸੂਈ ਨੂੰ ਹੈ ਜੀ, 6 ਕਿਲੋ ਬੌਲੀ ਨੈਟ ਤਿਆਰ ਆ।
ਠੀਕ ਹੈ ਜੀ,
ਦੁੱਧ ਬਾਹਲਾ ਨਹੀਂ ਆਪਾਂ ਕਹਿੰਦੇ ਵੀ 15 ਕਿਲੋ ਦੇ ਦੁੱਧ 10-11 ਕਿਲੋ ਹੀ ਦੇਣਾ ਨੇ ਬੈੜ ਨੇ।
ਠੀਕ ਹੈ ਜੀ।
ਐਵੇਂ ਆਪਾਂ ਕਹੀਏ 15 ਕਿਲੋ ਦੇ ਦੁੱਧ 10 ਕਿਲੋ ਖੁੱਲਾ ਦੇ ਦੂ, 10 ਕਿਲੋ ਦੀ ਆਪਣੀ ਗਾਰੰਟੀ ਹੈ।
ਹਾਂਜੀ,
6 ਕਿਲੋ ਬੌਲਾ ਹੁਣ ਨੈਟ ਤਿਆਰ ਹੈ ਜੀ।
ਤੇ ਬੱਚਾ ਭਰਾ?
ਬੱਚਾ ਜੀ, ਬੱਚਾ ਜੀ ਮਗਰ।
ਬੱਸਾ।
ਹਾਂਜੀ,
ਲਓ ਭਰਾ ਚੈੱਕ ਕਰ ਸਕਦੇ ਹੋ। ਲਓ ਜੀ, ਥਣ,
ਸੀਲ ਠੰਡੀ ਹੈ ਵੀ, ਭਲਾ ਆਈਆਂ ਹੋਈਆਂ ਉੱਥੋਂ ਤੋਂ ਫੇਰ ਚੱਲੋ ਜੀ।
ਠੀਕ ਹੈ ਜੀ। ਲਓ ਭਰਾ ਪੂਰੀ ਸੀਰਾ ਠੰਡੀ ਦੇਖੋ, ਠੀਕ ਹੈ ਜੀ।
ਲੈ ਠੰਡੀ ਸੀ।
ਤੇ ਰੇਟ ਭਰਾ ਇਹਦਾ ਜਾਇਜ਼ ਆ
ਇਹਦਾ ਰੇਟ 35,000 ਰੁਪਇਆ ਜੀ ਬਾਈ ਜੀ।
35,000।
ਹਾਂਜੀ,
ਤੋਰ ਦੋ ਭਰਾ ਇਹਨੂੰ ਵੀ। ਲਓ ਭਰਾ ਇਹਦਾ ਰੇਟ ਵੀ 35,000 ਆ, ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ, ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਲਓ ਜੀ,
ਤੇ ਹੁਣ ਤਾਂ ਚੋਈ ਵੀ ਹੈ ਜੀ, ਖਾਲੀ ਕਰੀ ਵੀ ਆ ਵੱਛੀ ਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਦੁੱਧ 10 ਕਿਲੋ ਦੀ ਆਪਣੀ ਫੁੱਲ ਗਾਰੰਟੀ ਹੋਈ।
ਲਿਓ ਜੀ, ਲਿਓ।
ਹਾਂ, 6 ਕਿਲੋ ਬੌਲੀ ਹੁਣ ਨੈਟ ਤਿਆਰ ਆ ਜੀ ਇਸ ਟਾਈਮ, ਤੀਜਾ ਦਿਨ ਸੂਈ ਨੂੰ ਹੈ ਜੀ।
ਠੀਕ ਠੀਕ ਹੈ ਜੀ, ਠੀਕ ਹੈ। ਲਓ ਜੀ,
ਸੀਲ ਠੰਡੀ, ਨਿਆਣਾ ਪਾਓ ਨਾ ਪਾਓ ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ। ਬੰਦ ਹੋ ਜੀ, ਬੰਦ। ਲਓ ਜੀ, ਠੀਕ ਹੈ ਜੀ, ਮਗਰ ਵੀ ਬੱਸਾ ਕਰਮਾਂ ਵਾਲੀ ਦੇ। ਠੀਕ ਹੈ ਜੀ। ਹਾਂਜੀ ਬਾਈ, ਬੱਸੀ ਦੀ ਜਾਣਕਾਰੀ ਦਿਓ ਪਹਿਲੀ ਦੀ।
ਇਹ ਜਰਸੀ 'ਚ ਪੈਂਦੀ ਹੈ ਬਾਈ ਜੀ।
ਹਾਂਜੀ।
ਹਾਂਜੀ, ਜੇ ਕਹੋ ਵੀ 50% ਜਰਸੀਆਂ 'ਚ ਬੱਚੇ, ਬੂਥੀ ਬਾਥੀ ਦੇਖੋ ਬੱਚਾ, ਮੂੰਹੋਂ ਜਮਾ ਖੀਰੀ ਹੈ ਜੀ।
ਠੀਕ ਹੈ ਜੀ।
ਇਹਦੀ ਮਾਂ ਦਾ ਮਿਲਕ ਰਿਕਾਰਡ 20 ਕਿਲੋ ਦਾ ਸੀਗਾ ਬਾਈ।
ਠੀਕ ਹੈ ਜੀ, ਥਣ ਦਿਖਾ ਦਿਓ ਬਾਈ।
ਥਣ ਚਾਰੀ ਹੈ ਜੀ, ਕੋਈ ਬਚੀ ਨਹੀਂ, ਕੁਛ ਹੋਰ ਨਹੀਂ ਬਾਈ ਜੀ।
ਹਾਂਜੀ। ਲੋ ਚੈੱਕ ਕਰ ਸਕਦੇ, ਚਾਰ ਥਣ ਬਾਈ, ਕੋਈ ਫੋਟ ਨਹੀਂ, ਕੋਈ ਸੰਗ। ਜਾਇਜ਼ ਵੀਰੇ ਰੇਟ ਜਮਾ ਖਿੱਚ ਕੇ ਬਸ।
ਇਹਦਾ 9000 ਰੁਪਇਆ ਲੈ ਲਾਂਗੇ ਬਾਈ ਜੀ।
ਲੋ ਭਰਾ।
ਹਾਂਜੀ, ਵਿੱਚੋਂ ਮਾਣ ਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ, ਦੂਜੇ ਨੰਬਰ HF।
HF ਵੱਛੀ ਹੈ ਜੀ ਇਹ ਵੀ ਮੂੰਹੋਂ ਖੀਰੀ ਆ, 8 ਕੁ ਮਹੀਨੇ ਦਾ ਬੱਚਾ ਹੀ ਹੈ ਜੀ।
ਹਾਂਜੀ।
ਹਾਂਜੀ, ਇਹਦੀ ਵੀ ਚਾਰ ਥਣ ਆ।
ਦਿਖਾ ਦਿਓ।
ਹਾਂ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਕੁਛ ਵੀ।
ਚੈੱਕ ਕਰ, ਚਾਰ ਥਣ।
ਨਿਖੜਵੇਂ ਥਣ ਪੂਰੇ।
ਠੀਕ ਹੈ, ਇਹਦਾ ਰੇਟ ਭਰਾ ਜਾਇਜ਼ ਜਮਾ।
ਇਹਦਾ ਰੇਟ 13,000 ਰੁਪਇਆ ਬਾਈ ਜੀ।
ਇਹਦਾ 13,000। ਹਾਂਜੀ। ਠੀਕ ਹੈ ਜੀ। ਹਾਂਜੀ, 3 ਨੰਬਰ ਬਾਈ।
ਇਹ ਜੀ 5 ਕੁ ਮਹੀਨਿਆਂ ਦਾ ਬੱਚਾ ਹੀ ਹੈ ਜੀ।
ਹਾਂਜੀ।
ਹਾਂਜੀ, ਇਹ ਵੀ ਚਾਰ ਥਾਣੀ ਆ, ਇਹ ਵੀ ਖੀਰਾ ਹੀ ਆ।
ਹਾਂਜੀ।
ਇਹਦਾ ਰੇਟ 4500 ਰੁਪਇਆ ਬਾਈ ਜੀ।
ਇਹਦਾ 4500।
ਹਾਂਜੀ।
ਠੀਕ ਹੈ ਜੀ। ਲੋ ਭਰਾ, ਬਾਈ ਕੋਲ ਤਿੰਨ ਵੱਛੀਆਂ, ਇੱਕ ਗਾਂ ਸੂਈ ਵੀ, ਇੱਕ ਸੂਣ ਵਾਲੀ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.